ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
788857804।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਸੂਈ ਸਵਾਈ ਤੋਂ ਕਰ।
ਸੂਆ ਕਿੰਨਵਾਂ ਜੀ?
ਦੂਜਾ ਸੂਆ ਵੀਰੇ।
ਕਦੋਂ ਸੂਈ ਹੈ ਜੀ?
ਅੱਜ ਤੜਕੇ ਸੂਈ ਹੈ ਵੀਰੇ।
ਬੱਚਾ ਕੀ ਹੈ ਜੀ?
ਬੱਚਾ ਵੀਰੇ।
ਜੇਰ ਕੰਪਲੀਟ ਹੈ ਜੀ?
ਜਮਾ ਓਕੇ ਬਾਈ।
ਕਿੰਨਾ ਬੋਲਾ ਕੱਢਿਆ ਵੀਰੇ?
ਬੋਲਾ ਇਹਦੇ ਥੱਲੋਂ ਬਈ ਕੱਢਿਆ 2-2.5 ਕਿਲੋ, ਬੱਚਾ ਫੁੱਲ ਰਜਾ ਕੇ।
2-2.5 ਕਿਲੋ।
ਹਾਂ, ਮੈਂ ਕਹਿ ਦਈਏ 10 ਕਿਲੋ ਕੱਢਿਆ, ਉਹਦਾ ਕੋਈ ਫਾਇਦਾ ਹੀ ਨਹੀਂ।
ਠੀਕ ਹੈ ਜੀ।
ਹਾਂ।
ਥਣਾਂ ਦੀ ਭਾਰ ਪਿੱਛੇ ਦੀ ਬੇਫਿਕਰ ਹੋ ਕੇ ਆ ਜੇ ਕੋਈ।
ਜਮਾ ਓਕੇ। ਠੰਡੀ ਸੀਲ ਵੀ ਓਕੇ, ਆਈ ਬਹਿ ਜਾ ਬਾਈ।
ਠੀਕ ਆ, ਸੋਹਣਾ ਮੁੱਠੀ ਵਾਲਾ ਥਣ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਤੁਹਾਨੂੰ ਚਵਾਈ ਵੀ ਚੈੱਕ ਕਰਾ ਦਿੰਨੇ ਆ ਜੀ, ਚਵਾਈ ਦੀ ਇੱਕ ਨੰਬਰ ਆ ਜੀ।
ਹਾਂ, ਨਾਲੇ ਬੱਚਾ ਛੱਡ ਨਾ ਛੱਡ ਤਾਂ ਵੀ ਹੋਰ ਦੱਸ।
ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਦੇ ਦੂਗੀ ਬਾਈ 15-16 ਕਿਲੋ।
ਖੁੱਲਾ ਹੀ?
ਬਾਕੀ ਸੇਵਾ ਤੇ ਡਿਪੈਂਡ ਆ।
ਬਾਕੀ ਸਾਂਭ ਸੰਭਾਲ ਤੇ ਜੀ।
ਹਾਂ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ।
ਆ ਵੇਲਾ ਬੱਚਾ ਛੱਡਿਆ ਹੀ ਨਹੀਂ ਨਾਲੇ ਆਪਾਂ।
ਠੀਕ ਹੈ ਵੀਰੇ, ਨਿਆਣਾ ਵੀ ਨਹੀਂ ਪਾਇਆ ਆਪਾਂ। ਸੋਹਣੀ ਜਰਸੀ ਹੈ ਜੀ, ਵਜਨ ਵਜੂਦ ਬੜਾ ਚੰਗਾ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਨਾਰਮਲ ਆ ਜਾਂਦੀ ਆ, ਪਰ ਸੰਭੀ ਪਲੀ ਵੀਰੇ ਫੁੱਲ ਚੰਗੀ ਆ। ਸੋਹਣੀ ਜਾਤ ਬਰੀਡ ਆ, ਤਿੰਨ ਉਂਗਲਾਂ ਦਾ ਕੰਨ ਆ। ਬਾਕੀ ਬਾਈ ਦੱਸਦਾ ਕਿ 15-16 ਕਿਲੋ ਦੀ ਉਮੀਦ ਆ, ਦੁੱਧ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੋ ਤਾਂ ਵੱਧ ਵੀ ਲੈ ਸਕਦਾ।
ਬਣੀ ਬੁਣੀ ਚੰਗੀ ਆ, 18 ਕਿਲੋ ਕਹਿ ਦਈਏ, ਕੀ ਫਾਇਦਾ ਬਾਈ।
ਮੋੜ ਲਿਆਈ ਵੀਰੇ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਜੀ, ਫਿਟਨੈਸ ਵਾਲਾ, ਕੱਲਾ ਕੱਲਾ ਥਣ ਨਿਖੜਵਾਂ, ਹੱਥੀ ਚਵਾਈ ਵਾਲਾ, ਫੂਟ ਛਾਂ ਕੇ ਤੇ ਭੂਰਾ ਵੀ ਨਹੀਂ, ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਕੀ ਬੱਚਾ ਮਗਰ ਮੇਲ ਕਾਫ ਆ ਜਾਂਦਾ ਜੀ। ਜੇਰ ਦੀ ਕੰਪਲੀਟ ਆ, ਠੰਡੀ ਸੀਲ ਇੰਨੀ ਆ, ਚਾਹੇ ਸਿੱਧੇ ਪਾਸੇ ਬਹਿ ਜਾਓ ਚਾਹੇ ਪੁੱਠੇ ਪਾਸੇ ਬਹਿ ਜਾਓ, ਕਰਮ ਵਾਲੀ ਨੂੰ ਕੋਈ ਦਿੱਕਤ ਹੀ ਨਹੀਂ।
ਬਰਾੜਾ, ਮਰਜੀ ਬਹਿ ਜਾ, ਲੈ ਫੇਰ ਗੇੜਾ ਕੱਢ ਕੇ ਬਹਿ ਜਾ।
ਠੀਕ ਆ। ਲਓ, ਠੀਕ ਆ।
ਜਮਾਂ ਹੀ ਹੈ ਨਹੀਂ ਗਏ ਨੂੰ।
ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਇਹਦੇ।
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਾ ਬਰਾੜਾ।
ਹਾਂਜੀ।
52,000 ਦੀ ਦੇ ਦਿਆਂਗੇ।
ਹੋ ਜੂ ਮਾੜਾ ਮੋਟਾ?
ਬਸ ਮਾੜਾ ਮੋਟਾ ਛੋੜ ਛੱਪਾ ਹੋਊਗਾ।
ਛੋੜ ਛੱਪਾ ਹੀ ਹੋਣਾ ਹੈ।
ਹਾਂ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 52,000 ਦੀ ਵੈੜ ਦੇ ਦਾਂਗੇ, ਥੋੜਾ ਘਣਾ ਮਾਣ ਤਾਣ ਉਹਦੇ ਚ ਹੋ ਜਾਊਗਾ। ਜਿਹੜੀ 2 ਨੰਬਰ ਕਾਲੀ ਵੈੜ ਆ ਵੀਰੇ, ਇਹਦਾ ਸੂਆ ਕਿੰਨਾ ਮੱਝ?
ਇਹ ਦੂਜਾ ਸੂਆ ਬਾਈ।
ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਲੈਂਦੀ ਆ ਹਫਤਾ ਬਾਈ।
ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਪਾ ਦੂਗੀ 20 ਤੋਂ 22 ਕਿਲੋ ਬਾਈ।
ਖੁੱਲ੍ਹਾ ਹੀ ਜੀ?
ਖੁੱਲਾ ਹੀ।
ਥਣਾਂ ਦੀ ਭਾਰ ਪਿੱਛੇ ਬੇਫਿਕਰ ਹੋ ਕੇ ਆ ਜੇ।
ਜਮਾ ਓਕੇ ਬਾਈ। ਬੇਫਿਕਰ ਹੋ ਕੇ ਆ ਜਾ।
ਠੰਡੀ ਸੀਲ ਹੈ ਜੀ?
ਫੁੱਲ ਬਾਈ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਤੋਰੀ।
ਦੁੱਧ ਵੀ ਸੰਘਣਾ ਹੋਊ ਹਨਾ ਇਹਦਾ?
ਜਮਾ ਜਮਾ ਯਾਰ, ਗਾਂ ਵੱਡੀ
ਹਫ਼ਤੇ ਦੇ ਅੰਦਰ ਬਾਹਰ ਬਾਈ ਦੱਸਦਾ ਸਮਾਂ ਲੈ ਜੂ। ਬੇਲ ਹਾਈਟ ਵਜਨ ਦੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫੂਟ ਛਾਂ ਤੇ ਭੂਰਾ ਵੀ ਨੀ, ਸੋਹਣਾ ਫਿਟਨੈਸ ਵਾਲਾ ਹਵਾਨਾ, ਵੇਲ ਵਜਨ ਵਜੂਦ ਦੇ ਚੰਗੀ। ਬਾਕੀ ਗਿੱਠ ਵਾਂਗੂ ਤਾਂ ਹਜੇ ਹਵਾਨੇ ਚ ਢਿੱਲ ਫਿਰਦੀ ਹੈ ਵੀਰੇ।
ਇਹ ਤਾਂ ਕੱਚੀ ਆ ਹਫਤੇ ਦੀ ਬਰਾੜਾ।
ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਮੋੜ ਲਿਆਈ ਵੀਰੇ।
ਬਾਕੀ ਵਜਨ ਵਜੂਦ ਦੀ ਵੀ ਕਰਮ ਵਾਲੀ ਚੰਗੀ ਹੈ ਜੀ। ਥਣਾਂ ਦੀ ਫੁੱਲ ਗਾਰੰਟੀ ਆ, ਭਾਰ ਪਿੱਛੇ ਦੀ?
ਓਕੇ ਬਰਾੜਾ, ਜਮਾ ਓਕੇ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ।
ਓਕੇ। ਦੋਵਾਂ ਗਾਈਆਂ ਦੀਆਂ ਜਮਾ ਥਣਾਂ ਥੁਣਾਂ ਤੋਂ ਬੇਫਿਕਰ ਹੋ ਗਿਆ ਜੀ।
ਠੀਕ ਆ ਵੀਰੇ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 75,000 ਰੁਪਇਆ ਬਾਈ।
ਜੋੜਾ ਲੈ ਜੂ ਵੀਰੇ ਕੋਈ?
ਕੋਈ ਮਾਣ ਤਾਣ ਕਰ ਦਿਆਂਗੇ।
ਠੀਕ ਆ, ਇਹਦਾ ਡਿਮਾਂਡ ਹੈਗੀ 75,000 ਰੁਪਿਆ, ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ।
ਵੱਛੀ ਵਹਿੜ ਚੰਗੀ ਹੈ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਝੋਲੀ ਝਾਲੀ ਹੈ ਤਾਂ ਬਹੁਤ ਬਣਾਉਣੀ।
ਧੰਨਵਾਦ।